ਹਾਂਜੀ, ਅੱਜ ਦਾ ਆਪਣਾ ਟੌਪਿਕ, ਆਪਾਂ ਏਅਰਪੋਰਟ ਤੇ ਜਦੋਂ ਆਪਾਂ ਜਾਂਦੇ ਆਂ, ਸਭ ਤੋਂ ਪਹਿਲਾਂ ਆਪਾਂ ਨੂੰ ਕਿਹੜੀ ਗੱਲ ਦਾ ਧਿਆਨ ਰੱਖਣਾ ਚਾਹੀਦਾ ਤੇ ਸਭ ਤੋਂ ਪਹਿਲਾਂ ਕਿੱਥੇ ਜਾਣਾ ਹੈ, ਕਿਵੇਂ ਜਾਣਾ। ਹੁਣ ਜਿਵੇਂ ਕਿ ਅਸੀਂ ਰੀਗਾ ਲਈ ਜਾ ਰਹੇ ਸੀਗੇ, ਮਤਲਬ ਕਿ ਰੀਗਾ ਲਾਤਵੀਆ ਦੇ ਵਿੱਚ ਜਦੋਂ ਅਸੀਂ ਜਾਣਾ ਸੀ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੀ ਫਲਾਈਟ ਨੂੰ ਬੁੱਕ ਕੀਤਾ। ਹੁਣ ਜਿਹੜੀ ਲਾਤਵੀਆ ਦੇ ਵਿੱਚ ਜਿਹੜੀ ਫਲਾਈਟ ਹੋ ਕੇ ਜਾਂਦੀ ਹੈ, ਉਹ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਤਾਂ ਪੋਲੈਂਡ ਪੋਲਿਸ਼ ਏਅਰਲਾਈਨ, ਜਿਹਨੂੰ ਆਪਾਂ ਕਹਿ ਦਿੰਦੇ ਆ ਲੋਟ ਏਅਰ ਪੋਲਿਸ਼। ਇੱਕ ਤਾਂ ਮਤਲਬ ਕਿ ਪੋਲੈਂਡ ਦੇ ਵਿੱਚ ਹੋ ਕੇ ਏਅਰਲਾਈਨ ਜਾਂਦੀ ਹੈ, ਜਿਸ ਦੀ ਸਟੇ ਪੋਲੈਂਡ ਦੇ ਵਿੱਚ ਹੁੰਦੀ ਹੈ। ਦੂਜੀ ਏਅਰਲਾਈਨ ਜਿਹੜੀ ਜਾਂਦੀ ਹੈ, ਉਹ ਹੈਲਸਿੰਕੀ ਦੇ ਵਿੱਚ, ਫਿਨਲੈਂਡ ਦੇ ਵਿੱਚ ਹੋ ਕੇ ਜਾਂਦੀ ਹੈ, ਜਾਂ ਕੁਝ ਏਅਰਲਾਈਨ ਵੈਸੇ ਦੁਬਈ ਦੇ ਵਿੱਚ ਵੀ ਹੋ ਕੇ ਜਾਂਦੀਆਂ ਜਾਂ ਜਰਮਨੀ ਵਿੱਚ ਹੋ ਕੇ ਜਾਂਦੀਆਂ, ਬਟ ਮੇਨ ਜ਼ਿਆਦਾ ਤੋਂ ਜ਼ਿਆਦਾਤਰ ਜਿਹੜੀਆਂ ਮਤਲਬ ਕਿ ਏਅਰਲਾਈਨ ਸਸਤੀਆਂ ਜਾਂ ਜਿਹਨੂੰ ਕਹਿ ਦਿੰਦੇ ਅਫੋਰਡੇਬਲ ਪ੍ਰਾਈਸ ਹੈ, ਉਹ ਮਤਲਬ ਕਿ ਪੋਲੈਂਡ ਏਅਰਲਾਈਨ ਦਾ। ਸੋ ਅਸੀਂ ਏਅਰਲਾਈਨ ਜਿਹੜੀ ਲਈ ਸੀ, ਉਹ ਲੋਟ ਪੋਲੈਂਡ ਦੀ ਸੀ। ਸੋ ਜਿਹੜੀ ਆਪਾਂ ਏਅਰਲਾਈਨ ਲਈ ਹੈ, ਜਾਣ ਵਾਸਤੇ ਤੇ ਆਉਣ ਵਾਸਤੇ ਵੀ ਤੁਹਾਡੀ ਸੇਮ ਹੀ ਕੰਪਨੀ ਦੀ ਏਅਰਲਾਈਨ ਹੋਣੀ ਜ਼ਰੂਰੀ ਹੈ। ਇਹ ਨਹੀਂ ਹੋਣਾ ਚਾਹੀਦਾ ਤੁਸੀਂ ਕਹੋਗੇ ਕਿ ਜਾਣ ਵੇਲੇ ਮੈਂ ਮੇਰੀ ਸਟੇ ਪੋਲੈਂਡ ਦੇ ਵਿੱਚ ਹੈ, ਆਉਣ ਵੇਲੇ ਮੇਰੀ ਸਟੇ ਜਰਮਨੀ ਵਾਲੀ ਪੋ ਮਤਲਬ ਕਿ ਫਲਾਈਟ ਦੀ ਹੋ ਜੀ, ਉਹ ਟਿਕਟ ਤੁਹਾਨੂੰ ਮਹਿੰਗੀ ਪਊਗੀ। ਸੋ ਪਹਿਲਾ ਕਨਸੈਪਟ ਤੁਹਾਨੂੰ ਕਲੀਅਰ ਹੋ ਗਿਆ। ਹੁਣ ਚਲੋ ਆਪਾਂ ਪਹਿਲੇ ਪੁਆਇੰਟ ਤੇ ਆਉਂਦੇ ਹਾਂ। ਉਸ ਮੈਂ ਵੀਡੀਓ ਵੀ ਨਾਲ ਲਾਉਂਗਾ, ਤੁਸੀਂ ਉਹਨਾਂ ਵੀਡੀਓ ਨੂੰ ਦੇਖ ਕੇ ਆਪਣੀ ਜਿਹੜੀ ਮਤਲਬ ਕਿ ਜੋ ਵੀ ਆਡੀਓ ਹੋਊਗੀ ਜਾਂ ਜੋ ਵੀ ਹੋਊਗੀ ਮੈਂ ਰਿਕਾਰਡ ਕੀਤੀ ਹੈ, ਤੁਸੀਂ ਸੁਣ ਸਕਦੇ ਹੋ। ਜਿਹੜਾ ਮੇਰਾ ਪਹਿਲਾ ਪੁਆਇੰਟ ਹੈ, ਆਪਾਂ ਦਿੱਲੀ ਦੇ ਏਅਰਪੋਰਟ ਦੇ ਉੱਪਰ ਪਹੁੰਚ ਗਏ। ਜਦੋਂ ਦਿੱਲੀ ਦੇ ਏਅਰਪੋਰਟ ਦੇ ਉੱਪਰ ਪਹੁੰਚ ਗਏ, ਆਪਣੀ ਫਲਾਈਟ ਕਿੰਨੇ ਵਜੇ ਦੀ ਹੈ? ਆਪਣੀ ਫਲਾਈਟ ਗਿਆਰਾਂ ਵਜੇ ਹੈ, ਬਾਰਾਂ ਵਜੇ ਹੈ। ਆਪਾਂ ਨੂੰ ਘੱਟੋ ਘੱਟ ਢਾਈ ਤਿੰਨ ਘੰਟੇ, ਤਿੰਨ ਘੰਟੇ ਲਾ ਕੇ ਚੱਲੋ, ਤਿੰਨ ਘੰਟੇ ਆਪਾਂ ਨੂੰ ਪਹਿਲਾਂ ਹਰ ਹਾਲਤ ਵਿੱਚ ਜਾਣਾ ਜ਼ਰੂਰੀ ਹੈ। ਆਪਾਂ ਨੂੰ ਦੇਖਣਾ ਪਊਗਾ ਕਿ ਤੁਹਾਡੀ ਜਿਹੜੀ ਟਿਕਟ ਹੈ, ਉਹਦੇ ਤੇ ਕਿੰਨੇ ਨੰਬਰ ਟਰਮੀਨਲ ਲਿਖਿਆ। ਉਹਦੇ ਤੇ ਦੋ ਨੰਬਰ ਟਰਮੀਨਲ ਹੈ, ਉਹਦੇ ਤਿੰਨ ਨੰਬਰ ਟਰਮੀਨਲ ਹੈ, ਚਾਹੇ ਚਾਰ ਨੰਬਰ ਟਰਮੀਨਲ ਹੈ। ਮਤਲਬ ਕਿ ਜਿੰਨੇ ਨੰਬਰ ਵੀ ਟਰਮੀਨਲ ਹੈ, ਓਨੇ ਨੰਬਰ ਟਰਮੀਨਲ ਤੇ ਜਾ ਕੇ ਆਪਣਾ ਲਗੇਜ ਨੂੰ, ਜਿਵੇਂ ਕਿ ਇੱਕ ਲਗੇਜ ਆਪਣਾ ਤੇਈ ਕਿਲੋ ਦਾ ਹੁੰਦਾ, ਇੱਕ ਲਗੇਜ ਆਪਣਾ ਜਿਹੜਾ ਹੁੰਦਾ ਉਹ ਇੱਕ ਮੇਰੇ ਹਿਸਾਬ ਨਾਲ ਸੱਤ ਕਿਲੋ ਦਾ ਹੁੰਦਾ, ਇੱਕ ਆਪਣੇ ਕੋਲੇ ਕਿੱਟ ਹੁੰਦੀ ਹੈ। ਹੁਣ ਮੈਂ ਵੀਡੀਓ ਲੈ ਕੇ ਆਉਂਗਾ ਕਿ ਲਗੇਜ ਦੇ ਵਿੱਚ ਆਪਾਂ ਕੀ ਕੀ ਚੀਜ਼ਾਂ ਪਾ ਸਕਦੇ ਹਾਂ, ਕਿੰਨੇ ਕਿੰਨੇ ਕਿਲੋ ਦਾ ਲਗੇਜ ਹੋਣਾ ਚਾਹੀਦਾ ਜਾਂ ਕਿੰਨੇ ਕਿਲੋ ਤੋਂ ਵੱਧ ਆਪਣਾ ਲਗੇਜ ਨਹੀਂ ਹੋਣਾ ਚਾਹੀਦਾ, ਜਾਂ ਉਸ ਦੇ ਵਿੱਚ ਜੇ ਚੀਜ਼ਾਂ ਪਾਉਣੀਆਂ ਤਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਮਤਲਬ ਕਿ ਅਲਾਉਡ ਹੈਗੀਆਂ। ਜਦੋਂ ਇਹ ਲਗੇਜ ਹੈਗੇ ਆ ਤੇ ਇਸ ਤੋਂ ਬਾਅਦ ਆਪਾਂ ਮਤਲਬ ਕਿ ਐਂਟਰ ਹੋ ਜਾਂਦੇ ਆ ਏਅਰਪੋਰਟ ਦੇ ਟਰਮੀਨਲ।